ਹਾਂਜੀ ਭੈਣ ਜੀ, ਕੀ ਨਾਮ ਹੈ?
ਮੇਰਾ ਨਾਮ ਸਿਮਰਨਜੀਤ।
ਕੀ ਲੱਗਦਾ ਮਰਨ ਵਾਲਾ ਤੁਹਾਡਾ?
ਮੇਰੇ ਦਿਓਰ ਲੱਗਦਾ।
ਕੀ ਗੱਲਬਾਤ ਕੀ ਹੋਈ ਆ? ਲੇਡੀ ਕੌਣ ਆ ਔਰ ਕੀ ਦੇ ਕੇ ਮਾਰਿਆ ਗਿਆ?
ਹਾਂਜੀ, ਮੈਂ ਤੁਹਾਨੂੰ ਦੱਸਣੀ ਆ ਸਾਰੀ ਗੱਲਬਾਤ। ਇਹ ਰੇਲਵੇ 'ਚ ਨੌਕਰੀ ਕਰਦਾ ਸੀ। ਇਹਨੂੰ ਉਹਨੂੰ ਬਹਾਨਾ ਮਾਰ ਕੇ ਆਪਣੇ ਘਰ ਲੈ ਗਈ, ਠੀਕ ਹੈ। ਸਾਨੂੰ ਨਹੀਂ ਪਤਾ ਇਹਨੇ ਉਹਦੇ ਕੋਲ ਗਵਾਹ ਸਟਾਇਆ, ਕੀ ਕੀਤਾ ਕੀ ਨਹੀਂ ਕੀਤਾ। ਇਹਨੂੰ ਉਹਨੂੰ ਮਾਰ ਕੇ ਸਾਡੇ ਗਲੀ 'ਚ ਸੁੱਟ ਗਈ। ਅਗਰ ਉਹਨੇ ਸਾਨੂੰ ਇੰਨੀ ਗੱਲ ਕਹੀ ਹੈ ਲਾਸਟ ਟਾਈਮ ਤੇ ਕਿ ਮੈਂ ਚਿੱਟਾ ਚਿੱਟਾ ਗੁੜ ਨਾਲ ਖਾਦਾ। ਸਾਨੂੰ ਨਹੀਂ ਪਤਾ ਕੀ ਖਾਦਾ ਤੇ ਕੀ ਖਵਾਇਆ। ਅਸੀਂ ਉਹਨੂੰ ਰਾਤ ਦੇ ਬਾਰਾਂ ਵਜੇ ਸਿਵਲ ਹਸਪੀਟਲ ਲੈ ਕੇ ਗਏ। ਉਹਨਾਂ ਨੇ ਸਾਨੂੰ ਰੈਫਰ ਕਰਤਾ, ਕਹਿੰਦੇ ਪੇਸ਼ੈਂਟ ਤੁਹਾਡਾ ਬੜਾ ਸੀਰੀਅਸ ਆ। ਅੱਛਾ, ਮੈਂ ਤੇ ਮੇਰੇ ਦਿਓ- ਮੈਂ ਤੇ ਮੇਰੇ ਦਿਓਰ ਗਏ। ਅਸੀਂ ਐਸਕੇਆਰ ਪਹਿਲਾਂ ਅਬਰੋਲ ਤੇ ਚਲ ਗਏ। ਉਹਨਾਂ ਨੇ ਵੀ ਸਾਨੂੰ ਕਿਹਾ ਕਿ ਤੁਹਾਡਾ ਪੇਸ਼ੈਂਟ ਬੜਾ ਸੀਰੀਅਸ ਆ। ਅਸੀਂ ਉੱਥੋਂ ਰੈਫਰ ਕਰਕੇ ਅਸੀਂ ਐਸਕੇਆਰ ਹਸਪੀਟਲ ਚਲ ਗਏ। ਉੱਥੇ ਸਾਡਾ ਪੇਸ਼ੈਂਟ ਰਿਹਾ ਹਫਤਾ ਇੱਕ ਵੈਂਟੀਲੇਟਰ ਤੇ, ਠੀਕ ਹੈ। ਸਾਨੂੰ ਉਹਨਾਂ ਨੇ ਕੁਛ ਨਹੀਂ ਕਿਹਾ, ਬਸ ਸਾਡੀ ਰਿਪੋਰਟ 'ਚ ਇਹ ਆਇਆ, ਡਾਕਟਰ ਸਾਹਿਬ ਨੇ ਇਹ ਬੋਲਿਆ ਕਿ ਇਹਨਾਂ ਡਰੱਗਸ ਕੀਤੀ ਦੀ ਆ, ਠੀਕ ਹੈ। ਸਾਨੂੰ ਇਨਸਾਫ ਚਾਹੀਦਾ। ਔਰ ਸਾਨੂੰ ਨਹੀਂ ਪਤਾ, ਉਹ ਜਨਾਨੀ ਨਹੀਂ ਸਾਨੂੰ ਮਿਲੀ। ਜੇ ਤੈਨੂੰ ਇਦਾਂ ਦਾ ਪਤਾ ਹੀ, ਤੂੰ ਸਾਨੂੰ ਕਨਫਰਮ ਕਰਦੀ ਕਿ ਤੁਹਾਡਾ ਮਰੀਜ਼ ਬਿਮਾਰ ਆ। ਉਹ ਸਾਡੀ ਗਲੀ 'ਚ ਸੁੱਟ ਗਈ।
ਉਹ ਜਿਹੜੀ ਲੇਡੀ ਆ, ਉਹਦੇ ਨਾਲ ਤੁਹਾਡੀ ਕੀ ਰਿਲੇਸ਼ਨ ਹੈਗੇ ਆ?
ਸਾਡੇ ਆਏ ਜਿਹੜੇ ਮੇਰੇ ਸਹੁਰਾ ਸਾਹਿਬ ਸੀ, ਉਹਨਾਂ ਨੂੰ ਉਹਨਾਂ ਨੇ ਪਿਓ ਬਣਾਏ ਦਾ ਸੀ।
ਹਾਂ।
ਹਾਂ, ਤੇ ਸਾਨੂੰ ਨਹੀਂ ਪਤਾ ਅੱਗੇ ਇਹਨਾਂ ਆਪਣੀ ਭੈਣ ਦੇ, ਇਹਦੇ ਭੈਣ ਦੇ ਮੁੰਡੇ ਡਰੱਗਸ ਕਰਦੇ ਸੀ, ਠੀਕ ਹੈ। ਉਹਦੀ ਵਜ੍ਹਾ ਨਾਲ ਇਹਨੇ ਸਾਡਾ ਇੱਧਰ ਦਾ ਤੇ ਸਾਨੂੰ ਇਨਸਾਫ ਚਾਹੀਦਾ। ਮੈਂ ਹਫਤਾ ਪੰਦਰਾਂ ਦਿਨ ਇਹਦੇ ਨਾਲ ਹਸਪੀਟਲ ਰਹੀ ਆ, ਠੀਕ ਆ।
ਨਹੀਂ, ਹੁਣ ਤੁਸੀਂ ਲਾਸ਼ ਇੱਥੇ ਰੱਖੀ ਹੈ, ਜਦੋਂ ਤੱਕ ਪੋਸਟਮਾਰਟਮ ਨਾ ਹੋਏਗਾ ਉਦੋਂ ਤੱਕ ਕਿੱਦਾਂ ਪਤਾ ਲੱਗੇਗਾ?
ਸਾਡੀਆਂ ਰਿਪੋਰਟਾਂ 'ਚ ਸਾਨੂੰ ਡਾਕਟਰ ਸਾਹਿਬ ਨੇ ਕਿਹਾ ਕਿ ਪੂਰਾ ਗਰਭ ਦਿੱਤਾ ਕਿ ਰਿਪੋਰਟਾਂ 'ਚ ਜੋ ਆਏਗਾ ਉਹੀ ਪੋਸਟਮਾਰਟਮ 'ਚ ਆਉਣਾ।
ਕੀ ਆਇਆ ਰਿਪੋਰਟਾਂ ਦੇ ਵਿੱਚ?
ਰਿਪੋਰਟਾਂ 'ਚ ਆਹੀ ਆਇਆ ਕਿ ਇਹਨੇ ਡਰੱਗਸ ਕੀਤੀ ਦੀ, ਓਵਰਡੋਜ਼ ਹੋ ਗਈ ਦੀ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਆਈ ਆ, ਸਾਨੂੰ ਇਨਸਾਫ ਚਾਹੀਦਾ।
ਮੰਗ ਕੀ? ਤੁਸੀਂ ਪਹਿਲਾਂ ਮਿਲੇ ਪੁਲਿਸ ਅਧਿਕਾਰੀਆਂ ਨੂੰ?
ਹਾਂ, ਸਾਡੀ ਕੋਈ ਨੀ ਪੁਲਿਸ ਵਾਲਿਆਂ ਨੇ ਸੁਣੀ। ਅਗਰ ਉਹਨਾਂ ਦੀ ਸੁਣੀ, ਅਸੀਂ ਡਿਸਚਾਰਜ ਹੋ ਗਏ, ਕੱਲ ਘਰ ਆ ਗਏ। ਪੁਲਿਸ ਵਾਲਿਆਂ ਨੇ ਜਾ ਕੇ ਐਸਕੇਆਰ ਔਰ ਡਾਕਟਰਾਂ ਨੂੰ ਤੇ ਧਮਕੀਆਂ ਦਿੱਤੀਆਂ ਕਿ ਤੁਸੀਂ ਪੇਸ਼ੈਂਟ ਮਾਰ ਕੇ ਘਰ ਭੇਜਤਾ। ਇਹ ਕੋਈ ਇਨਸਾਫ, ਇਹ ਕੋਈ ਗੱਲ ਹੈ? ਕੋਈ ਡਾਕਟਰ ਇਦਾਂ ਕਰ ਸਕਦੇ ਆ?
ਕਹਿੰਦੀ ਰਿਪੋਰਟ ਮੈਂ ਦੇਖੀ ਆ, ਉਹਦੇ ਵਿੱਚ ਰਿਪੋਰਟ ਦੇ ਵਿੱਚ ਦਰਜ ਹੈ ਕਿ ਅਲਕੋਹਲ, ਸ਼ਰਾਬ ਜ਼ਿਆਦਾ ਲੈਣ ਦੇ ਕਾਰਨ ਕਰਕੇ
ਸ਼ਰਾਬ ਸ਼ਰਾਬ ਦਾ
ਉਹ ਡਾਕਟਰ ਸਾਹਿਬ ਕਹਿੰਦੇ ਸ਼ਰਾਬ ਨਾਲ ਸਾਡੇ ਕੋਲ ਬੜੇ ਪੇਸ਼ੈਂਟ ਆਉਂਦੇ ਆ।
ਪਰ ਰਿਪੋਰਟ ਦੇ ਵਿੱਚ ਲਿਖਿਆ ਦਾ ਨਾ ਸ਼ਰਾਬ ਦਾ।
ਰਿਪੋਰਟ ਦੇ ਵਿੱਚ ਲਿਖਿਆ, ਮੈਂ ਪੜ੍ਹ
ਮੈਂ ਤੁਹਾਨੂੰ ਰਿਪੋਰਟ ਦੱਸਾਂ, ਤੁਹਾਨੂੰ ਪਤਾ ਲੱਗੇਗਾ ਇਹਨੇ ਡਰਿੰਕ ਕੀਤੀ ਦੀ ਆ।
ਪੜ੍ਹ ਲਿਆ, ਪੜ੍ਹ ਪੜ੍ਹੀ ਆ।
ਪੜ੍ਹੀ ਹੈ ਜੀ, ਮੈਂ ਪੜ੍ਹ ਕੇ ਆਇਆ।
ਤੁਹਾਨੂੰ ਕਿਹਨੇ ਪਾਈ ਆ ਰਿਪੋਰਟ?
ਮੈਂ ਖੁਦ ਦੇ ਤੋਂ ਪੜ੍ਹ ਕੇ ਆਇਆ ਡੀਐਸਪੀ ਸਾਹਿਬ ਕੋਲ ਜੀ।
ਰਿਪੋਰਟ ਸਾਡੇ ਕੋਲ ਮੇਰੀ ਆਈ ਫਾਈਲ ਨਾਲ ਲੈ ਕੇ ਆਈ ਆ, ਤੁਸੀਂ ਫੜ ਕੇ ਦੱਸੋ।
ਦਿਖਾਓ ਜੀ ਆਪਣਾ ਰਿਪੋਰਟ।
ਡੈਡੀ ਕੋਲ ਰਿਪੋਰਟਾਂ ਲੈ ਕੇ ਆ ਪਈ ਆ।
ਦਿਖਾਓ।
ਤੁਸੀਂ ਰਿਪੋਰਟਾਂ ਦੱਸੋ ਮੈਨੂੰ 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 ਰਿਪੋਰਟਾਂ ਦੱਸੋ। ਮੈਂ ਤੁਹਾਨੂੰ ਗੱਲ ਤਾਂ ਏਐਸਆਈ ਏਐਸਆਈ ਮੈਨੂੰ ਡਾਕਟਰ ਸਾਹਿਬ ਕੇ ਨੇ, ਮੇਰੇ ਬ੍ਰਦਰ ਲੱਗੇ ਸਿਸਟਰ, ਮੈਨੂੰ ਕਨਫਰਮ ਕੀਤਾ ਕਿ ਮੇਰੀ ਗੱਲ ਤਾਂ ਸੁਣੋ। ਉਹਨਾਂ ਨੇ ਸਾਨੂੰ ਸਿੱਧਾ ਫੋਨ ਕੀਤਾ। ਉਹਨਾਂ ਨੇ ਉਹ ਕਹਿੰਦੇ ਬੜੇ ਪੇਸ਼ੈਂਟ ਆਂਦੇ ਆ, ਸਾਡਾ ਕੰਮ ਹੀ ਕਹਿੰਦਾ ਹਸਪੀਟਲ ਚ ਆਈ ਆ, ਸ਼ਰਾਬ ਨਾਲ ਕੋਈ ਅੱਜ ਤੱਕ ਪੇਸ਼ੈਂਟ ਨਹੀਂ ਮਰਦਾ। ਇਹਨਾਂ ਨੇ ਸਾਡੀ ਮੰਗ ਆਈ ਆ, ਸਾਨੂੰ ਇਨਸਾਫ ਚਾਹੀਦਾ।
ਹੁਣ ਮੰਗ ਕੀ ਹੈ ਤੁਹਾਡੀ?
ਸਾਨੂੰ ਨਹੀਂ ਪਤਾ, ਸਾਨੂੰ ਪੁੱਤ ਚਾਹੀਦਾ ਸਾਡਾ, ਬਸ।
ਉਹ ਲੇਡੀ ਕਿੱਥੇ ਹੁਣ? ਪਿੰਡ ਹੀ ਹੈ?
ਸਾਨੂੰ ਨਹੀਂ ਪਤਾ ਪਿੰਡ ਆ, ਕਿੱਥੇ ਗਏ ਦੀ ਆ, ਕਿੱਥੇ ਨਹੀਂ ਗਏ ਦੀ। ਸਾਨੂੰ ਇਨਸਾਫ ਚਾਹੀਦਾ।
ਉਹ ਤੇ ਤੂੰ ਹੋਈ ਹੈ।
ਸਾਨੂੰ ਨਹੀਂ ਪਤਾ, ਦੌੜੇ ਜਿੱਧਰ ਮਰਜ਼ੀ ਜਾਏ, ਬਸ।